ਹੋ ਗਈ ਆਮ ਆਦੀ ਪਾਰਟੀ ਹਾਰ ਰਹੀ ਹੋएगी ਉਹਨਾਂ ਦੇ ਸਰਪੰਚ ਜਿਹੜੇ ਖੜੇ ਸੀ ਉਹ ਹਾਰ ਰਹੇ ਸੀ ਤੇ ਉਹਨਾਂ ਨੇ ਵਾਇਲੈਂਸ ਕਰਾਤੀ ਵਾਇਲੈਂਸ ਕਰਾਤੀ ਤੇ ਜਿਹੜਾ ਉੱਥੇ ਜਿਹੜਾ ਬੈਲਟ ਬਾਕਸ ਸੀ ਉਸੇ ਐਸਿਡ ਪੋਰ ਕਰਾ ਦਿੱਤਾ ਉਹ ਜਿਹੜੇ ਬੈਲਟ ਪੇਪਰ ਜਿਹੜੇ ਬਾਕਸ ਚ ਪਾਏ ਜਾ ਰਹੇ ਸੀ ਉਹਦੇ ਵਿੱਚ ਇਜਾਬ ਸੁੱਟਿਆ ਗਿਆ ਬਿਲਕੁਲ ਸਰ ਵੀਡੀਓ ਫੁਟੇਜ ਹੈ ਸਾਡੇ ਕੋਲ ਪੈਲਟ ਪੇਪਰ ਨੂੰ ਹੀ ਸਾੜਨ ਦੇ ਲਈ ਤੇਜਾਬ ਸੁੱਟਿਆ ਗਿਆ ਕਿੰਨਾ ਵੱਲੋਂ ਹੋਇਆ ਸੀ ਕਿਹੜੀ ਧਿਰ ਵੱਲੋਂ ਦੇਖੋ ਜੀ ਇਹ ਜਿਹੜਾ ਸਾਨੂੰ ਪਤਾ ਲੱਗਾ ਐਮਐਲਏ ਦਾ ਭਤੀਜਾ ਕੋਈ ਉਹਨੇ ਜਿਹੜਾ ਇਹਦੇ ਵਿੱਚ ਐਸਿਡ ਪਾਇਆ ਸੀ ਉਹਦੀ ਰਿਕਾਰਡਿੰਗ ਆ ਵੀਡੀਓ ਰਿਕਾਰਡਿੰਗ ਆ ਬੜਾ ਕੁਝ ਸਾਡੇ ਕੋਲ ਐਵੀਡੈਂਸ ਅਗੇ ਇੰਨੇ ਐਵੀਡੈਂਸ ਅਗੇ ਆ ਕਿ ਅਗਰ ਇਹ ਬੈਠ ਜਾਂ ਤਾਂ ਇਹਨਾਂ ਕੋਲ ਜਵਾਬ ਹੀ ਕੋਈ ਨਹੀਂਗਾ ਸਰ ਡੀਜੀਪੀ ਸਾਹਿਬ ਜਿਨ੍ਹਾਂ ਦੀ ਪੋਸਟ ਐਡਿਵ ਵੱਡੀ ਆ ਇਹਨਾਂ ਨੇ ਸਰਿੰਡਰ ਨਹੀਂ ਕਰਤਾ ਪੋਲੀਟੀਕਲ ਪੋਸਟ ਬਣ ਗਈ ਹੈ ਡੀਜੀਪੀ ਦੀ ਵੀ ਪ੍ਰਾਇਮਰੀ ਸਕੂਲ ਦੇ ਮਾਸਟਰ ਸਾਹਿਬ ਨੇ ਜਿਹੜੇ ਬੱਚਿਆਂ ਦੀ ਸੇਵਾ ਕਰ ਰਹੇ ਆ ਆਪਣੇ ਸੈਲਰੀ ਵਿੱਚੋਂ ਪੈਸੇ ਕੱਟ-ਕੱਟ ਕੇ ਕਾਪੀਆਂ ਪੈਣਾ ਲੈ ਕੇ ਉਹਨਾਂ ਦੀ ਪਪੂਲਾਰਿਟੀ ਤੋਂ ਦੁਖੀ ਹੋ ਕੇ ਠੀਕ ਹੈ ਜੀ ਤੁਸੀਂ ਉਹਨਾਂ ਤੇ ਅਟੈਕ ਕਰਾਇਆ ਜੀ ਜਾਨਲੇਵਾ ਹਮਲਾ ਕਰਾਇਆ ਉਹਨਾਂ ਤੇ ਔਰ ਉਹਦੀ ਐਫਆਈਆ ਕਰਵਾਉਂਦੇ ਵੀ ਸਾਨੂੰ ਇੰਨੀ ਮਿਹਨਤ ਕਰਨੀ ਪਈ ਹੈ 15 ਅਕਤੂਬਰ ਨੂੰ ਇਲੈਕਸ਼ਨ ਸੀ ਆਮ ਆਦਮੀ ਪਾਰਟੀ ਹਾਰ ਰਹੀ ਸੀ ਉਹਨਾਂ ਨੇ ਆਪਣੇ ਗੁੰਡਿਆਂ ਦੀ ਵਰਤੋਂ ਕਰਕੇ ਉੱਥੇ ਐਸੇ ਬੈਲਟ ਬਾਕਸ ਐਸੇ ਪੋਆ ਆ ਉਹਨੇ ਸਾਰੀ ਘਟਨਾ ਸੀਸੀਟੀਵੀ ਵਿੱਚ ਆ ਗਈ ਠੀਕ ਹੈ ਉਹਨਾਂ ਨੇ ਡੀਵੀਆਰ ਪੁਲਿਸ ਕੋ ਚਕਵਾ ਲਏ ਉੱਥੇ ਇਸ ਵਿਸ਼ੇਂਟ ਡਿਪਾਰਟਮੈਂਟ ਨੇ ਜਦੋਂ ਉਹਨਾਂ ਦੇ ਸੱਟਾ ਲੱਗਿਆ ਹੈ ਉਹਨੂੰ ਟ੍ਰਾਂਸਫਰ ਕਰਤਾ 300 ਕਿਲੋਮੀਟਰ ਦੂਰ ਸਰਪੰਚ ਦੇ ਗੈਂਦੇ ਸਰਪੰਚ ਨੇ ਚਿੱਠੀ ਲਿਖੀ ਸਿੱਧੀ ਸਿੱਖਿਆ ਮੰਤਰੀ ਨੂੰ ਸਤਵੀਰ ਚੰਦ ਨੂੰ 300 ਕਿਲੋਮੀਟਰ ਦੂਰ ਕਰੀਮਨਗਰ ਤੋਂ ਉੱਥੇ ਟ੍ਰਾਂਸਫਰ ਕਰ ਦਿੱਤਾ ਜਾਵੇ ਸਰਪੰਚ ਦੀ ਚਿੱਠੀ ਉਹਨੇ ਸਾਈਨ ਕੀਤੀ ਆਪਣੇ ਔਰ ਉਹ ਲਿਖ ਰਿਹਾ ਹੈ ਔਰ ਡਾਇਰੈਕਸ਼ਨ ਕਿਨੂੰ ਦੇ ਸਰਪੰਚ ਮੈਂ ਕਹਿੰਦਾ ਪੰਜਾਬੀ ਚ ਕਹਿਣਾ ਪਰ ਸਰਪੰਚ ਦੀ ਕੀ ਔਕਾਤ ਹੈ ਕਿ ਉਹ ਸਿੱਖਿਆ ਮੰਤਰੀ ਨੂੰ ਇੱਕ ਡਾਇਰੈਕਸ਼ਨ ਦੇ ਸਕਦਾ ਉਸ ਸਖਿਆ ਮਤ ਨੂੰ ਡਾਇਰੈਕਸ਼ਨ ਦੇ ਰਿਹਾ ਕਿ ਡੇਰਾ ਬਾਬਾ ਨਾਨਕ ਚ ਸਤਵੀਰ ਚੰਦ 300 ਕਿਲੋਮੀਟਰ ਦੂਰ ਦੀ ਟ੍ਰਾਂਸਫਰ ਕਰ ਦਿੱਤੀ ਜਾਵੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਅੱਜ ਇੱਕ ਕੇਸ ਦੀ ਸੁਣਵਾਈ ਹੋਈ ਜਿਹੜਾ ਕਿ ਹਲਕਾ ਛਤਰਾਣਾ ਦੇ ਪਿੰਡ ਦੇ ਨਾਲ ਸਬੰਧਤ ਹੈ ਜਿੱਥੇ ਇੱਕ ਸਰਕਾਰੀ ਮਾਸਟਰ ਦੀ ਕੁੱਟਮਾਰ ਵੀ ਹੁੰਦੀ ਹੈ ਔਰ ਉਸ ਤੋਂ ਬਾਅਦ ਉਸ ਦੇ ਵੱਲੋਂ ਪਟੀਸ਼ਨ ਪਾਈ ਜਾਂਦੀ ਹੈ ਉਹਨਾਂ ਦੇ ਜਿਹੜੇ ਵਕੀਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਰਜੀਵ ਸ਼ਰਮਾ ਜੀ ਉਹ ਸਾਡੇ ਨਾਲ ਨੇ ਉਹਨਾਂ ਤੋਂ ਜਾਣਦੇ ਆ ਪੂਰਾ ਮਸਲਾ ਕੀ ਸੀ ਤੇ ਇੱਥੋਂ ਤੱਕ ਨੌਬਤ ਕਿਉਂ ਆਈ ਹੈ ਇਸ ਕੇਸ ਵਿੱਚ ਡੀਜੀਪੀ ਨੂੰ ਤੇ ਐਮਐਲਏ ਹਲਕਾ ਛਤਰਾਣਾ ਕੁਲਵੰਤ ਸਿੰਘ ਬਾਜੀਗਰ ਨੂੰ ਇਸ ਮਾਮਲੇ ਦੇ ਵਿੱਚ ਸਵਾਲ ਕਿਉਂ ਕੀਤੇ ਜਾ ਰਹੇ ਨੇ ਸਾਰੀ ਗੱਲ ਕਰਾਂਗੇ ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ ਇਸ ਮਾਮਲੇ ਦੇ ਬਾਰੇ ਤਫਸੀਲ ਦੇ ਵਿੱਚ ਜਾਣਕਾਰੀ ਸਾਂਝੀ ਕਰੋ ਕਿ ਆਖਰਕਾਰ ਇੱਥੋਂ ਤੱਕ ਪਹੁੰਚਿਆ ਕਿਵੇਂ ਮਸਲਾ ਤੇ ਕੀ ਹੈ ਪੂਰਾ ਮਾਮਲਾ ਸਾਰੇ ਚੈਨਲ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਤੇ ਮੈਂ ਦੱਸਣਾ ਚਾਹੁੰਦਾ ਕਿ ਇੱਕ ਬੜੀ ਹੀ ਮਾੜੀ ਗੱਲ ਜਿਹੜੀ ਹੋਈ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਆਪਣੇ ਨੂੰ ਪਵਿੱਤਰ ਪਾਰਟੀ ਕਹਿੰਦੀ ਤੇ ਬਾਕੀ ਨੂੰ ਕਹਿੰਦੇ ਕਿ ਸਾਰੇ ਜਿਹੜੇ ਕਰਪਟ ਨੇ ਇਹਨਾਂ ਦੇ ਐਮਐਲਏ ਜਿਹੜੇ ਨੇ ਐਮਐਲਏ ਕੁਲਵੰਤ ਸਿੰਘ ਬਾਜੀਗਰ ਉਹਨਾਂ ਦੀ ਸਾਰੀਆਂ ਜਿਹੜੇ ਐਕਟਸ ਹੈਗੇ ਨੇ ਉਹ ਮੈਂ ਰਜਿਸਟਰ ਕਰਾ ਦਿੱਤੇ ਹੈ ਔਨ ਰਿਕਾਰਡ ਲਿਆ ਦਿੱਤੇ ਨੇ ਦੇਖੋ ਜੀ ਇਹ ਮਾਸਟਰ ਸਾਹਿਬ ਬੜੇ ਸ਼ਰੀਫ ਮਾਸਟਰ ਸਾਹਿਬ ਸੀ ਠੀਕ ਹੈ ਜੀ ਇਹ ਆਪਣੀ ਸੈਲਰੀ ਚੋਂ ਵੀ ਅੱਧੀ ਸੈਲਰੀ ਬੱਚਿਆਂ ਨੂੰ ਕਾਪੀਆਂ ਪੈਨ ਵੰਡਣ ਜੀ ਖਰਚ ਕਰ ਦਿੰਦੇ ਸੀ ਕਿਉਂਕਿ ਇਹ ਜਾਣਦਾ ਹੈ ਕਿ ਜਿਹੜਾ ਪੰਜਾਬ ਦਾ ਭਵਿੱਖ ਜਿਹੜਾ ਨਾ ਵਧੀਆ ਹੋਵੇ ਪਰ ਇਹ ਸ਼ੁਤਰਾਨਾ ਦਾ ਜਿਹੜਾ ਐਮਐਲਏ ਜਿਹੜਾ ਬਾਜੀਗਰ ਠੀਕ ਹੈ ਬਾਜੀਗਰ ਮੈਂ ਉਹਨਾਂ ਨੂੰ ਇੱਜ਼ਤ ਚਲੋ ਮਜ਼ੀਕਾਂ ਉਹਨਾਂ ਨੂੰ ਕਿਉਂਕਿ ਮੈਨੂੰ ਆਪਣੀ ਭਾਸ਼ਾ ਤੇ ਨਿਯੰਤਰਣ ਰੱਖਣਾ ਪੈਣਾ ਕਿ ਬਾਜੀਗਰ ਸਾਹਿਬ ਨੇ ਜਿਹੜੀ ਇਹਨਾਂ ਦੀ ਪਪੂਲਰਿਟੀ ਤੋਂ ਦੁਖੀ ਹੋ ਕੇ ਇਹਨਾਂ ਤੇ ਅਟੈਕ ਵੀ ਕਰਾਇਆ ਐਕਚੁਅਲੀ ਹੋਇਆ ਕੀ ਸੀ ਸਰ ਮੈਂ ਤੁਹਾਨੂੰ ਦੱਸਦਾ ਕਿ ਗ੍ਰਾਮ ਪੰਚਾਇਤ ਦੇ ਇਲੈਕਸ਼ਨਸ ਹੋਏ ਸੀ ਜਦੋਂ ਗ੍ਰਾਮ ਪੰਚਾਇਤ ਦੇ 15 ਅਕਤੂਬਰ ਨੂੰ ਇਲੈਕਸ਼ਨਸ ਹੋਏ ਨੇ ਤੇ ਉਸ ਦਿਨ ਇਹਨਾਂ ਦੀ ਡਿਊਟੀ ਜਿਹੜੇ ਮਾਸਟਰ ਸਾਹਿਬ ਪ੍ਰਿੰਸੀਪਲ ਨੇ ਕਰੀਮਨਗਰ ਦੇ ਠੀਕ ਹੈ ਜੀ ਇਹਨਾਂ ਦੀ ਡਿਊਟੀ ਬਨਵਾਲਾ ਪਿੰਡ ਚ ਲੱਗੀ ਸੀ ਤੇ ਪਿੱਛੇ ਵਾਇਲੈਂਸ ਹੋ ਗਈ ਆਮ ਆਦਮੀ ਪਾਰਟੀ ਹਾਰ ਰਹੀ ਹੋएगी ਉਹਨਾਂ ਦੇ ਸਰਪੰਚ ਜਿਹੜੇ ਖੜੇ ਸੀ ਉਹ ਹਾਰ ਰਹੇ ਸੀ ਤੇ ਉਹਨਾਂ ਨੇ ਵਾਇਲੈਂਸ ਕਰਾਤੀ ਵਾਇਲੈਂਸ ਕਰਾਤੀ ਤੇ ਜਿਹੜਾ ਉੱਥੇ ਜਿਹੜਾ ਬੈਲਟ ਬਾਕਸ ਸੀ ਐਸਿਡ ਪੋਆਤਾ ਐਂਡ ਪੁਲਿਸ ਨਾਲ ਰਲ ਕੇ ਕਿਉਂਕਿ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਡੀਵੀਆਰ 'ਚ ਜੜੀਆਂ ਉਹ ਕੈਦ ਹੋ ਗਏ ਸੀ ਸੀਸੀਟੀਵੀ ਜਿਹੜੀ ਕੈਮਰਾਸ ਲੱਗੇ ਹੋਏ ਸੀ ਸਕੂਲ ਨੀਪੁਰ ਦਾ ਸਕੂਲ ਹੈ ਉਥੇ ਬੈਲਟ ਪ੍ਰਾਇਮਰੀ ਸਕੂਲ ਹੈ ਉਥੇ ਜਿਹੜੇ ਬੈਲਟ ਪੇਪਰ ਜਿਹੜੇ ਬਾਕਸ ਚ ਪਾਏ ਜਾ ਰਹੇ ਸੀ ਉਹਦੇ ਵਿੱਚ ਤਿਆਬ ਸੁੱਟਿਆ ਗਿਆ ਬਿਲਕੁਲ ਸਰ ਵੀਡੀਓ ਫੂਟੇਜ ਹੈ ਸਾਡੇ ਕੋ ਸਾਰੀਆਂ ਚੀਜ਼ਾਂ ਹਾਈ ਕੋਰਟ ਚ ਲੱਗ ਗਈਆਂ ਕੋਈ ਐਸੀ ਚੀਜ਼ ਨਹੀਂ ਛੱਡੀ ਗਈ 700 ਪੇਜ ਦੀ 701 ਪੇਜ ਦੀ ਪਟੀਸ਼ਨ ਔਨਰੇਬਲ ਹਾਈ ਕੋਰਟ ਇਹ ਵਾਇਲੈਂਸ ਜਿਹੜੀ ਤੁਸੀਂ ਦੱਸਦੇ ਹੋ ਕਿ ਬੈਲਟ ਪੇਪਰ ਨੂੰ ਹੀ ਸਾੜਨ ਦੇ ਲਈ ਤਿਆਬ ਸੁੱਟਿਆ ਗਿਆ ਕਿੰਨਾ ਵੱਲੋਂ ਹੋਇਆ ਸੀ ਕਿਹੜੀ ਧਿਰ ਵੱਲੋਂ ਦੇਖੋ ਜੀ ਇਹ ਜਿਹੜਾ ਸਾਨੂੰ ਪਤਾ ਲੱਗਾ ਐਮਐਲਏ ਦਾ ਭ ਉਹਨੇ ਜਿਹੜਾ ਇਹਦੇ ਵਿੱਚ ਐਸਿਡ ਪਾਇਆ ਸੀ ਉਹਦੀ ਰਿਕਾਰਡਿੰਗ ਆ ਵੀਡੀਓ ਰਿਕਾਰਡਿੰਗ ਆ ਬੜਾ ਕੁਝ ਸਾਡੇ ਕੋਲ ਐਵੀਡੈਂਸ ਅਗੇ ਇੰਨੇ ਐਵੀਡੈਂਸ ਅਗੇ ਆ ਕਿ ਅਗਰ ਇਹ ਬੈਠ ਜਾਂ ਤਾਂ ਇਹਨਾਂ ਕੋਲ ਜਵਾਬ ਹੀ ਕੋਈ ਨਹੀਂਗਾ ਸਰ ਕਿਉਂਕਿ ਮੈਂ ਸੀਬੀਆਈ ਦੀ ਡਿਮਾਂਡ ਦੀ ਮੰਗ ਕੀਤੀ ਕੋਈ ਡੀਜੀਪੀ ਇਨਵੋਲ ਹੋ ਗਿਆ ਇਸ ਮੈਟਰ ਚ ਡੀਜੀਪੀ ਸਭ ਜਿਨ੍ਹਾਂ ਦੀ ਪੋਸਟ ਏਡੀ ਵੱਡੀ ਆ ਇਹਨਾਂ ਨੇ ਸਲੰਡਰ ਨਹੀਂ ਕਰਤਾ ਪੋਲੀਟੀਕਲ ਪੋਸਟ ਬਣ ਗਈ ਹੈ ਡੀਜੀਪੀ ਦੀ ਵੀ ਐਂਡ ਅਲਟੀਮੇਟਲੀ ਤੁਸੀਂ ਇੱਕ ਛੋਟੇ ਜਿਹੇ ਮਾਸਟਰ ਸਾਹਿਬ ਜਿਹੜੇ ਪ੍ਰਾਇਮਰੀ ਸਕੂਲ ਦੇ ਮਾਸਟਰ ਸਾਹਿਬ ਨੇ ਜਿਹੜੇ ਬੱਚਿਆਂ ਦੀ ਸੇਵਾ ਕਰ ਰਹੇ ਆ ਆਪਣੇ ਸੈਲਰੀ ਵਿੱਚੋਂ ਪੈਸੇ ਕੱਢ ਕੱਢ ਕੇ ਕਾਪੀਆਂ ਪੈਣਾ ਲੈ ਕੇ ਉਹਨਾਂ ਦੀ ਪਪੂਲਾਰਿਟੀ ਤੋਂ ਦੁਖੀ ਹੋ ਕੇ ਠੀਕ ਹੈ ਜੀ ਤੁਸੀਂ ਉਹਨਾਂ ਤੇ ਅਟੈਕ ਕਰਾਇਆ ਜੀ ਜਾਨਲੇਵਾ ਹਮਲਾ ਕਰਾਇਆ ਉਹਨਾਂ ਤੇ ਔਰ ਉਹਦੀ ਐਫਆਈਆ ਕਰਵਾਉਂਦੇ ਵੀ ਸਾਨੂੰ ਇੰਨੀ ਮਿਹਨਤ ਕਰਨੀ ਪਈ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮਤਲਬ ਮੈਂ ਹੁਣ ਤੁਹਾਨੂੰ ਮਸਲਾ ਬੜੇ ਪਿਆਰ ਨਾਲ ਸਮਝਾਂਦਾ ਕਿ ਤੁਹਾਨੂੰ ਸਮਝ ਆਏਗਾ 15 ਅਕਤੂਬਰ ਨੂੰ ਇਲੈਕਸ਼ਨ ਸੀ ਆਮ ਆਦੀ ਪਾਰਟੀ ਹਾਰ ਰਹੀ ਸੀ ਉਹਨਾਂ ਨੇ ਆਪਣੇ ਗੁੰਡਿਆਂ ਦੀ ਵਰਤੋਂ ਕਰਕੇ ਉੱਥੇ ਐਸਿਡ ਬੈਲਟ ਬਾਕਸ ਐਸਿਡ ਪੋਆ ਹੁਣ ਇਹ ਸਾਰੀ ਘਟਨਾ ਸੀਸੀਟੀਵੀ 'ਚ ਆ ਗਈ ਠੀਕ ਹੈ ਉਹਨਾਂ ਨੇ ਡੀਵੀਆਰ ਪੁਲਿਸ ਕੋ ਚਕਵਾ ਲਏ ਉੱਥੇ ਠੀਕ ਹੈ ਪੁਲਿਸ ਲੈ ਗਈ ਹੁਣ ਜਦੋਂ 16 ਅਕਤੂਬਰ ਨੂੰ ਰੀਪੋਲਿੰਗ ਹੋਈ ਇਹਨਾਂ ਨੇ ਅਣਪਛਾਤੇ ਬੰਦਿਆਂ ਦੇ ਵੀ ਐਫਆਈਆਰ ਕਰਤੀ ਸੀ ਤੇ ਪਿੰਡ ਵਾਲਿਆਂ ਨੂੰ ਕਹਿਤਾ ਸੀ ਕੋਈ ਵੋਟ ਪਾਣ ਆਵੇ ਜਿਹੜਾ ਦੂਜੀ ਪਾਰਟੀ ਦੂਜੀ ਧਿਰ ਦੇ ਨਾਲ ਰਿਲੇਟਿਡ ਆ ਅਗਰ ਆਏਗਾ ਤਾਂ ਉਹਦੇ ਜੋ 100 ਤੇ 150 ਅਣਪਛਾਤੇ ਬੰਦਿਆਂ ਦੇ ਐਫਆਈਆਰ ਉਹ ਚ ਨਾਮ ਦਰਜ ਕਰ ਦਿੱਤਾ ਜਾਏਗਾ ਠੀਕ ਹੈ ਜੀ ਉਸ ਚੱਕਰ ਚ 20 25% ਰੀਪੋਲਿੰਗ ਹੋਈ 16 ਅਕਤੂਬਰ ਨੂੰ ਵਾਇਲੈਂਸ ਹੋਈ ਹੈ ਗ੍ਰਾਮ ਪੰਚਾਇਤ 16 ਅਕਤੂਬਰ ਨੂੰ ਰੀਪੋਲਿੰਗ ਹੋਈ ਹੈ 20 25% ਰੀਪੋਲਿੰਗ ਹੋਈ ਹੈ ਉਹ ਵਿੱਚ ਉਹਨਾਂ ਦੇ ਜਿਹੜੇ ਆ ਸਰਪੰਚ ਆਮ ਆਦਮੀ ਪਾਰਟੀ ਦੇ ਜਿਹੜੇ ক্লোਜ਼ ਐਡ ਨੇ ਕੁਲਵੰਤ ਸਿੰਘ ਬਾਜੀਗਰ ਦੇ ਉਹ ਜਿੱਤ ਗਏ ਉਹਨਾਂ ਜਿੰਨਾ ਹੀ ਤਾਂ ਜੋ ਸਮੇਂ ਦੀ ਸਰਕਾਰਾਂ ਸਾਥ ਦੇਣ ਗਿਆ ਤਾਂ ਕੁਝ ਵੀ ਹੋ ਜਾਂਦਾ ਪੁਲਿਸ ਇਹਨਾਂ ਦੇ ਨਾਲ ਮੋਟਾ ਇੱਕ ਸਰਪੰਚੀ ਦੀ ਚੋਣ ਜਿੱਤਣ ਦੇ ਖਾਤਰ ਇਹ ਸਾਰਾ ਕੁਝ ਕੀਤਾ ਗਿਆ ਸਰ ਮੈਂ ਇਹੀ ਕਹਿ ਰਿਹਾ ਕਿ ਸਰਪੰਚੀ ਦੀ ਸਿਰਫ ਛੋਟੀ ਜਿਹੀ ਇਲੈਕਸ਼ਨ ਜਿੱਤਣ ਕਰਕੇ ਕਰਨ ਦੇ ਜਿੱਤਣ ਵਾਸਤੇ ਤੁਸੀਂ ਇਸ ਲੈਵਲ ਤੇ ਚਲੇ ਗਏ ਕਿ ਮੈਂ ਹੁਣ ਤੁਹਾਨੂੰ ਫੈਕਟ ਦੱਸਦਾ ਕਿ ਇਹਨਾਂ ਨੇ 18 ਅਕਤੂਬਰ ਨੂੰ ਜਦੋਂ ਆਏ 16 ਅਕਤੂਬਰ ਨੂੰ ਰੀਪੋਲਿੰਗ ਹੋਇਆ ਜਿੱਤ ਗਏ 17 ਅਕਤੂਬਰ ਨੂੰ ਛੁੱਟੀ ਸੀ ਮਹਾਵੀਰ ਬਾਲਮੀਕੀ ਜਨਮ ਦਿਤੀ ਸੀ ਉਸ ਤੋਂ ਬਾਅਦ 18 ਤਰੀਕ ਨੂੰ ਜਦੋਂ ਮਾਸਟਰ ਸਾਹਿਬ ਸਵੇਰੇ ਸਕੂਲ 'ਚ ਗਏ ਆ ਤੇ ਸਟਾਫ ਨੇ ਦੱਸਿਆ ਕਿ ਉਹ ਜਿਹੜੇ ਡੀਵੀਆ ਜਿਹੜੇ ਚੋਰੀ ਹੋ ਗਏ ਨੇ ਉਹਦਾ ਵੀ ਉਹਨਾਂ ਨੇ ਵੀਡੀਓਜ਼ ਵਗੈਰਾ ਸਭ ਕੁਝ ਬਣਾ ਲਿਆ ਉਹਨਾਂ ਨੂੰ ਕੰਪਲੇਟ ਕਰਨੀ ਪੈਣੀ ਸੀ ਉਹਨੇ ਪੁਲਿਸ ਨੂੰ ਕੰਪਲੇਂਟ ਕਰਤੀ ਆ ਤੇ ਐਮ.ਐਲ.ਏ. ਸਾਹਿਬ ਦੇ ਉਹਨਾਂ ਦੇ ਬੰਦੇ ਬਸ ਇਹੀ ਕਹਿੰਦੇ ਰਹੀਏ ਕਿ ਕੰਪਲੇਂਟ ਵਾਪਸ ਲੈ ਲੈ ਉਹਨਾਂ ਦੇ ਸਤਵੀਰ ਚੰਦ ਨਾਮ ਹੈ ਮਾਸਟਰ ਜੀ ਦਾ ਕਿ ਨਹੀਂ ਤੇ ਤੈਨਾਂ ਬੜਾ ਮਾੜਾ ਹੋ ਜਾਣਾ ਉਹੀ ਹੋਇਆ ਵਿਚਾਰਾ ਨੂੰ 20 ਜਨਵਰੀ 2025 ਨੂੰ ਉਹਨਾਂ ਦੇ ਬੰਦੇ ਅਟੈਕ ਕਰਾਤੇ ਮਾਰਨ ਮਾਰਨ ਦੀ ਨੀਤ ਨਾਲ ਆਏ ਸੀ ਪਿੰਡ ਦੇ ਦੋ ਚਾਰ ਲੋਕ ਇਕੱਠੇ ਹੋ ਗਏ ਤੇ ਉਹ ਭੱਜ ਗਏ ਤੇ ਬੜੀਆਂ ਗੁੱਜੀਆਂ ਛੱਟਾਂ ਉਹਨਾਂ ਨੂੰ ਮਾਰ ਕੇ ਗਏ ਆ ਉਹਦੀ ਵੀ ਐਫ.ਆਈ.ਆਰ ਨਹੀਂ ਕਰ ਰਹੇ ਸੀ ਟੀਚਰ ਯੂਨੀ ਪਿੰਡ ਦੇ ਲੋਕਾਂ ਨੇ ਪ੍ਰੋਟੈਸਟ ਕੀਤਾ इवन ਸਕੂਲ ਦੇ ਬੱਚਿਆਂ ਨੇ ਪ੍ਰੋਟੈਸਟ ਕੀਤਾ ਕਿ ਇਹ ਸਾਡੇ ਮਾਸਟਰ ਜੀ ਨਾਲ ਜਿਹੜੀ ਕੁੱਟ ਮਾਰਦਾ ਜਾਨ ਨੂੰ ਮਾਰਨ ਦੀ ਇਹਨਾਂ ਨੇ ਹਰਕਤ ਕੀਤੀ ਹੈ ਬਹੁਤ ਹੀ ਮਾੜੀ ਹੈ ਨਿੰਦਨੀ ਹੈ ਇਹਦੀ ਨਿੰਦਾ ਜਿੰਨੀ ਕਰੀ ਤੇ 4 ਫਰਵਰੀ ਨੂੰ ਉਹਨਾਂ ਤੇ ਜਿਹੜਾ ਕੀ ਕਹਿੰਦੇ ਉਹਨਾਂ ਦੀ ਐਫ ਆਈ ਆਰ ਕੱਟੀ ਗਈ ਅਟੈਕ ਦੇ ਉਹ ਵੀ ਬੜੇ ਵੀਕ ਸੈਕਸ਼ਨ ਚ ਕਮਜ਼ੋਰ ਸੈਕਸ਼ਨਾਂ ਚ ਕਿ ਮਤਲਬ ਔਰ ਇਹਨਾਂ ਨੇ ਆਪਣੀ ਮਿਹਨਤ ਦੇ ਨਾਲ ਜਿਹੜੇ ਅਟੈਕਰ ਸੀ ਉਹਨਾਂ ਦੀ ਫੋਟੋ ਆ ਸੀਸੀਟੀਵੀ ਫੋਟੋ ਚ ਕਢਾਈਆਂ ਇੱਕ ਦੋ ਜਗ੍ਹਾ ਤੋਂ ਉਹ ਵੀ ਪੁਲਿਸ ਨੂੰ ਦਿੱਤੀਆਂ ਉਹ ਵੀ ਫੋਟੋਆਂ ਲੱਗੀਆਂ ਤੇ ਉਹਨਾਂ ਨੂੰ ਨਾਮਜਦ ਨਹੀਂ ਕੀਤਾ ਗਿਆ ਬਿਲਕੁਲ ਨਾਮਜਦ ਨਹੀਂ ਕੀਤਾ ਗਿਆ ਸਰ ਇਹਨਾਂ ਦਾ ਅੱਜ ਵੀ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਕਿ ਇਹ ਜਿਹੜਾ ਕੰਪਲੇਂਟ ਹੈ ਤੁਸੀਂ ਵਾਪਸ ਲਓ ਇਹਦੇ ਕੋਈ ਕਾਰਵਾਈ ਨਹੀਂ ਕਰਨੀ ਔਰ ਮੈਂ ਅੱਜ ਚੱਕਰ ਪਿਆ ਕਿਉਂ ਚੱਕਰ ਪੈਣ ਦਾ ਕਾਰਨ ਡੀਜੀਪੀ ਸਾਹਿਬ ਨੇ ਮੈਂ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੂੰ ਕਹਿਣਾ ਚਾਹਾਂਗਾ ਐਡੀ ਵੱਡੀ ਤੁਹਾਡੀ ਪੋਸਟ ਯੂ ਆਰ ਦੀ ਹੈਡ ਆਫ ਦੀ ਪੰਜਾਬ ਪੁਲਿਸ ਐਂਡ ਯੂ ਹੈਵ ਟੂ ਬੀ ਅ ਰੋਲ ਮਾਡਲ ਅਗਰ ਤੁਸੀਂ ਰੋਲ ਮਾਡਲ ਨਹੀਂ ਬਣ ਸਕਦੇ ਸਰ ਤੁਹਾਡੇ ਵਾਸਤੇ ਕੋਈ ਹੱਕ ਨਹੀਂ ਹੈ ਕੁਰਸੀ ਤੇ ਬੈਠ ਪੋਲਿਟਿਕਲ ਪੋਸਟ ਨਹੀਂ ਹੈ। ਉਹਨਾਂ ਦੀ ਭੂਮਿਕਾ ਕੀ ਹੈ ਵਿੱਚ ਕਦੋਂ ਪਹੁੰਚਿਆ ਡੀਜੀਪੀ ਤੱਕ ਮਾਮਲਾ? ਸਰ ਸਭ ਤੋਂ ਵੱਡੀ ਭੂਮਿਕਾ ਹੀ ਡੀਜੀਪੀ ਸਾਹਿਬ ਦੀ ਹੈ। ਇੱਥੇ ਇੱਕ ਰਿਟ ਪਟੀਸ਼ਨ ਇਹਨਾਂ ਨੇ ਇੱਕ ਹੋਰ ਵਕੀਲ ਸਾਹਿਬ ਦੇ ਥਰੂ ਪੁਆਈ। ਹਾਈ ਕੋਰਟ 'ਚ ਲਾਈਫ ਐਂਡ ਲਿਬਰਟੀ ਦੇ ਲੈਟੇਨਸ ਹੈ ਕਿ ਮੇਰੇ ਤੇ ਤਾਂ ਅਟੈਕ ਹੋ ਗਿਆ ਜੱਜ ਸਾਹਿਬ। ਮੈਨੂੰ ਕਦੀ ਵੀ ਮਾਰ ਸਕਦੇ ਜੱਜ ਸਾਹਿਬ ਨੇ ਡੀਜੀਪੀ ਨੂੰ ਆਰਡਰ ਕੀਤਾ ਕਿ ਪਰਸਨਲ ਐਫੀਡੇਵਿਟ ਫਾਈਲ ਕੀਤਾ ਜਾਵੇ ਕੋਰਟ 'ਚ ਔਰ ਬੜੇ ਸਟਰੋਂਗ ਕੋਗਨਿਸੈਂਸ ਲੈ ਦਈਆ ਸਰ ਨਹੀਂ। ਕੋਰਟ ਰੂਮ 'ਬ ਤੇਰਾ ਹੈ ਉਹਨਾਂ ਨੇ ਬੜਾ ਸਟਰ ਕੀ ਤੁਸੀਂ ਪਰਸਨਲ ਐਫੀਡੇਵਿਟ ਫਾਈਲ ਕਰੋ ਕਿ ਹੋਇਆ ਕੀ ਇਹ ਮੈਨੂੰ ਦੱਸਿਆ ਜਾਵੇ ਦੱਸਣ ਨੂੰ ਤੇ ਇਨਾਂ ਕੋਲ ਕੁਝ ਹੈ ਹੀ ਨਹੀਂ ਸਾਰੀਆਂ ਚੀਜ਼ਾਂ ਪ੍ਰਾਈਮਾ ਫੇਸ ਹੀ ਹੈ ਸਾਰੇ ਜਿਹੜੇ ਪ੍ਰੂਫ ਸਾਡੇ ਕੋਲ ਹੈ ఎవਰੀਥਿੰਗ ਸਾਡੇ ਕੋਲ ਹੈ ਇਹਨਾਂ ਨੇ ਕੀ ਕੀਤਾ ਜੀ ਸਰ ਉਹ ਡੀਵੀਆਰ ਚੋਰੀ ਦੀ ਕੰਪਲੇਂਟ ਸਤਵੀਰ ਚੰਦ ਨੇ ਕੀਤੀ ਉਹਦੇ ਵਿੱਚ ਹੀ ਵਿਚਾਰੇ ਨੂੰ ਬੁੱਕ ਕਰ ਲਿਆ ਗਿਆ ਔਰ ਮਜ਼ੇ ਦੀ ਗੱਲ ਹੈ ਕਿ ਕੋਰਟ ਨੂੰ ਵੀ ਕਨਫਿਊਜ਼ ਕੀਤਾ ਗਿਆ 16 ਮਈ ਦੀ ਹਿਅਰਿੰਗ ਸੀ 16 ਮਈ ਦੀ ਹਿਅਰਿੰਗ ਦੇ ਵਿੱਚ ਕੋਰਟ ਨੂੰ ਵੀ ਕਨਫਿਊਜ਼ ਕੀਤਾ ਗਿਆ ਉਸ ਦੇ ਬਾਰੇ ਕੁਝ ਨਹੀਂ ਦੱਸਿਆ ਗਿਆ ਔਰ ਉਹਨਾਂ ਤੇ ਐਫਆਈਆਰ ਦਰਜ ਕਰ ਦਿੱਤੀ ਗਈ ਠੀਕ ਹੈ ਜੀ ਉਹਦਾ ਉਹਨਾਂ ਦੀ ਐਂਟੀਸੀਪੇਟਰੀ ਬیل ਸੈਸ਼ਨ ਕੋਰਟ ਤੋਂ ਲੈ ਲਈ ਹੋਈ ਹੈ ਪਟਿਆਲੇ ਤੋਂ ਬੜੇ ਆਰਾਮ ਨਾਲ ਉਹ ਮਿਲ ਗਈ ਉਹ ਚ ਕੋਈ ਚੱਕਰ ਹੀ ਨਹੀਂ ਹੈ ਠੀਕ ਹੈ ਜੀ ਤੇ ਉਹਦੇ ਕੇਸ ਚ ਮੈਂ ਤੁਹਾਨੂੰ ਅਹੀ ਕਹਿਣਾ ਚਾਹੁੰਗਾ ਕਿ ਸਿਰਫ ਔਰ ਸਿਰਫ ਡੀਜੀਪੀ ਸਾਹਿਬ ਦਾ ਜਿਹੜਾ ਐਫੀਡੇਵਿਟ ਫਾਈਲ ਹੋਣਾ ਸੀ ਐਫੀਡੇਵਿਟ ਉਹ ਦੇ ਨਹੀਂ ਸਕਦੇ ਸੀ ਕਿਉਂਕਿ ਉਹਨਾਂ ਕੋਲ ਕੁਝ ਹੈ ਨਹੀਂ ਸੀ ਤੇ ਉਹਦੇ ਕੇਸ ਚ ਡੀਵੀਆਰ ਦੀ ਜਿਹੜੀ ਕੰਪਲੇਂਟਾਂ ਉਹਨਾਂ ਦਾ ਵਾਸਤੇ ਉਹਨਾਂ ਨੇ ਦੋਸ਼ੀ ਇਹਨਾਂ ਨੂੰ ਹੀ ਬਣਾ ਦਿੱਤਾ ਹੁਣ ਜਿਹੜੇ ਸਤਵੀਰ ਚੰਦ ਦਾ ਮਾਸਟਰ ਨੇ ਜਿਹੜੇ ਕੀ ਤੁਹਾਡੇ ਥਰੂ ਆਉਂਦੇ ਨੇ ਹਾਈ ਕੋਰਟ ਦਾ ਰੁਖ ਕਰਦੇ ਨੇ ਕਿ ਰਾਹਤ ਨਹੀਂ ਮਿਲੀ ਇਹਦੇ ਵਿੱਚ ਹੁਣ ਕਿਸ ਕਿਸ ਨੂੰ ਪਾਰਟੀ ਬਣਾਇਆ ਗਿਆ ਕੇਸ ਦੇਖੋ ਰਾਹਤ ਦੀ ਗੱਲ ਤੇ ਹੈ ਹਾਈ ਕੋਰਟ ਚ ਅਗਰ ਆਪਾਂ ਨਿਆਂ ਦੀ ਮੰਗ ਕਰਾਂਗੇ ਤਾਂ ਨਿਆਂ ਬਿਲਕੁਲ ਮਿਲੇਗਾ ਐਸੀ ਕੋਈ ਗੱਲ ਨਹੀਂ ਹੈ ਤੇ ਪਾਰਟੀ ਆਪਾਂ ਸਾਰਿਆਂ ਨੂੰ ਬਣਾਤਾ ਤੇ ਮੇਨ ਪਾਰਟੀ ਮੇਰੀ ਜਿਹੜੇ ਮੈਂ ਜਿਹੜੀ ਪਾਰਟੀਆਂ ਬਣਾਈਆਂ ਡੀਜੀਪੀ ਨੂੰ ਬਣਾਇਆ SSP ਡਾਕਟਰ ਨਾਨਕ ਸਿੰਘ ਕਿਉਂਕਿ ਉਹਨਾਂ ਦੀ ਰਿਪੋਰਟ ਦੇ ਬੇਸ ਤੇ ਵਿਚਾਰੇ ਤੇ ਗਰੀਬ ਬੰਦੇ ਤੇ ਮੈਂ ਕਹਿੰਦਾ ਮਾਸਟਰ ਜੀ ਸਾਡੇ ਗਰੀਬ ਬੰਦੇ ਇਹ ਨੇ ਜਿਹੜੇ ਲੋਕਾਂ ਦੀ ਸੇਵਾ ਕਰ ਰਹੇ ਨੇ ਉਹਨਾਂ ਨੂੰ ਨੋਮੀਨੇਟ ਕਰ ਦਿੱਤਾ ਗਿਆ 7 ਮਹੀਨੇ ਬਾਅਦ ਐਫਆਈਆਈ ਹੋਈ ਸੀ 16 ਅਕਤੂਬਰ ਦੀ ਉਹਦੇ ਵਿੱਚ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਡੀਜੀਪੀ ਦੀ ਰਿਪੋਰਟ ਤੋਂ ਸਾਨੂੰ ਪਤਾ ਲੱਗਾ 8 ਮਹੀਨ ਨੂੰ ਇਹਨਾਂ ਨੂੰ ਵਿਚਾਰਿਆਂ ਨੂੰ ਉਹਦੇ ਵਿੱਚ ਨੋਮੀਨੇਟ ਕਰ ਦਿੱਤਾ ਗਿਆ ਕਿਉਂਕਿ ਇਹਨਾਂ ਕੋ ਕੁਝ ਕੈਨ ਵਾਸਤੇ ਹਗਾ ਹੀ ਨਹੀਂ ਸੀ ਹਾਈ ਕੋਰਟ 'ਚ ਇਹਨਾਂ ਨੂੰ ਅਹੀ ਲੱਗਦਾ ਸੀ ਕਿ ਇਹਨਾਂ ਦੀ ਫੇਵਰ 'ਚ ਕੋਈ ਵੀ ਵਕੀਲ ਨਹੀਂ ਖੜਾ ਹੋਏਗਾ ਜਾਂ ਇਹ ਨਿਆਂ ਨਹੀਂ ਲੈ ਪਾਰਗੇ ਐਸਐਸਪੀ ਤੇ ਉਦੋਂ ਦੇ ਤਤਕਾਲੀ ਐਸਐਸਪੀ ਨਾਨਕ ਸਿੰਘ ਨੇ ਇਸ ਵਿੱਚ ਬਿਲਕੁਲ ਨਾਨਕ ਸਿੰਘ ਜਿਹੜੇ ਨੇ ਉਸ ਟਾਈਮ ਦੇ ਐਸਐਸਪੀ ਸੀ ਜਿਨ੍ਹਾਂ ਦੀ ਰਿਪੋਰਟ ਦੇ ਆਧਾਰ ਤੇ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਨੋਮੀਨੇਟ ਕਰਵਾ ਦਿੱਤਾ ਕੰਪਲੇਂਟ ਕਿਸ ਕੋ ਦਵਾਈ ਹੈ ਐਸਐਚਓ ਉਸ ਟਾਈਮ ਦੇ ਜਿਹੜੇ ਪਾਤਰਾ ਦਾ ਐਸਐਚਓ ਯਸ਼ਪਾਲ ਸ਼ਰਮਾ ਹੂ ਇਸ ਅ ਨਟੋਰੀਅਸ ਪਰਸਨ ਨੋਨ ਫਰੋਮ ਕਰਪਟ ਐਕਟੀਵਿਟੀਜ਼ ਐਂਡ ਅ ਕਲੋਜ਼ ਏਡ ਆਫ ਕੁਲਵੰਤ ਸਿੰਘ ਬਾਜੀਗਰ ਉਹਨਾਂ ਨੇ ਐਸ ਕੀ ਕਹਿੰਦੇ ਆ ਯਸ਼ਪਾਲ ਸ਼ਰਮਾ ਕੋ ਕੰਪਲੇਂਟ ਦਵਾ ਕੇ ਮਤਲਬ ਪੁਲਿਸ ਵਾਲਾ ਕੰਪਲੇਂਟ ਕਰ ਰਿਹਾ 7 ਮਹੀਨੇ ਬਾਅਦ ਮਾਸਟਰ ਜੀ ਤੇ ਔਰ ਉਹਨਾਂ ਨੂੰ ਬਿਨਾ ਕੋਈ ਆਪਣਾ ਪੱਖ ਪੇਸ਼ ਕੀਤੇ ਹੋਏ ਉਹਨਾਂ ਨੂੰ ਨੋਮੀਨੇਟ ਕਰ ਦਿੱਤਾ ਜਾਂਦਾ ਹੈ ਉਹਨਾਂ ਦਾ ਨਾਮ ਜਿਹੜਾ ਐਡ ਕਰ ਦਿੱਤਾ ਜਾਂਦਾ ਔਰਿਜਨਲ ਐਫ ਆਈ ਆਰ ਚ ਠੀਕ ਹੈ ਉਹਨਾਂ ਨੂੰ ਐਂਟੀਸੀਪੇਟਰੀ ਬੇਲ ਲੈਣੀ ਪੈਂਦੀ ਹੈ ਬੜੇ ਆਰਾਮ ਨਾਲ ਸੈਸ਼ਨ ਕੋਰਟ ਉਹਨਾਂ ਨੂੰ ਦੇ ਦਿੰਦੀ ਹੈ ਔਰ ਸੈਸ਼ਨ ਕੋਰਟ ਵੀ ਬੜੇ ਜ਼ਬਰਦਸਤ ਓਬਜ਼ਰਵੇਸ਼ਨ ਪਾਸ ਕਰਦੀ ਹੈ ਕਿ ਇਹਨਾਂ ਦਾ ਜਿਹੜਾ ਜੋ ਵੀ ਘਟਨਾ ਹੋਈ ਮਾੜੀ ਹੋਈ ਹੈ ਨਿੰਦਨੀ ਹੋਈ ਹੈ ਤੇ ਅੱਜ ਕੇਸ ਦੀ ਸੁਣਵਾਈ ਸੀ ਹਾਈ ਕੋਰਟ ਦੇ ਅੰਦਰ ਅੱਜ ਕੀ ਕੁਝ ਰਿਹਾ 4-5 ਮਿੰਟ ਦੀ ਸੁਣਵਾਈ ਦੌਰਾਨ ਅੱਜ ਜਿਹੜੇ ਉਹਨਾਂ ਦੇ ਸਰਕਾਰੀ ਵਕੀਲ ਸੀ ਉਹ ਗੋਲਮੋਲ ਹੀ ਗੱਲ ਕਰਕੇ ਫਾਈਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਟਾਈਮ ਬਾਈ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਸਾਨੂੰ ਪਤਾ ਲੱਗਿਆ ਕਿ ਤੁਸੀਂ ਜਿਹੜਾ ਉਹਨਾਂ ਨੂੰ ਪ੍ਰੋਵਾਈਡ ਨਹੀਂ ਸੀ ਕਰਾਈ ਕੋਈ ਐਪਲੀਕੇਸ਼ਨ ਜਾਂ ਕੋਈ ਡਾਕੂਮੈਂਟ ਇਸ ਕਰਕੇ ਆਦਰੀਕ ਅੱਗੇ ਦੀ ਮਿਲ ਗਈ ਕੋ ਦੋ ਤਿੰਨ ਡਾਕੂਮੈਂਟਸ ਅਗੇ ਸੀ ਜਿਹੜੇ ਰਿਪਲੇਸ ਹੋਏ ਸੀ ਇਹ ਫਾਈਲਿੰਗ ਪਹਿਲੇ ਹੋ ਗਈ ਸੀ ਉਹਦੀ ਰਿਪਲੇਸਮੈਂਟ ਬਾਕੀ ਸੀ ਉਹਨ ਦਾ ਸਪੋਰਟ ਵੀ ਉਹਦੀ ਰਿਪਲੇਸਮੈਂਟ ਕਰਾ ਦਿੰਦੇ ਆ ਉਹਦੀ ਕੋਈ ਵੱਡੀ ਗੱਲ ਨਹੀਂ ਅਗਰ ਉਹ ਟਾਈਮ ਬਾਈ ਕਰਨਾ ਚਾਹੁੰਦੇ ਐਸ ਪ੍ਰੋਸੈਸ ਦੇ ਥਰੂ ਹੋਰ ਅਗਰ ਅਗਰ ਸਮਝਦੇ ਨੇ ਕਿ ਉਹ ਕਾਨੂੰਨੀ ਪ੍ਰਕਿਰਿਆ ਤੋਂ ਉਹ ਬਚ ਜਾਣਗੇ ਇਹ ਉਹਨਾਂ ਦਾ ਭਲੇਖਾ ਜਿਹੜੇ ਡਾਕੂਮੈਂਟ ਚਾਹੀਦੇ ਉਸ ਤੋਂ ਵੀ ਚਾਰ ਗੁਣਾ ਐਕਸਟਰਾ ਡਾਕੂਮੈਂਟ ਮੈਂ ਅੱਜ ਹੀ ਪ੍ਰੋਵਾਈਡ ਕਰ ਦਾਂਗਾ ਤੇ ਮੈਂ ਇੱਥੇ ਨਿਆਂ ਦੀ ਪੂਰੀ ਮੰਗ ਕਰਾਂਗਾ ਕਿਉਂਕਿ ਇਹਦੇ ਵਿੱਚ ਸਿਰਫ ਮਾਸਟਰ ਜੀ ਦਾ ਕੇਸ ਇਨਵੋਲ ਨਹੀਂ ਹੈ ਇਹਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਇਨਵੋਲ ਹੈ ਐਜੂਕੇਸ਼ਨ ਡਿਪਾਰਟਮੈਂਟ ਨੇ ਜਦੋਂ ਉਹਨਾਂ ਤੇ ਸੱਟਾ ਲੱਗਿਆ ਉਹਨੂੰ ਟਰਾਂਸਫਰ ਕਰਤਾ 300 ਕਿਲੋਮੀਟਰ ਦੂਰ ਸਰਪੰਚ ਦੇ ਕਹਿੰਦੇ ਸਰਪੰਚ ਨੇ ਚਿੱਠੀ ਲਿਖੀ ਸਿੱਧੀ ਸਿੱਖਿਆ ਮੰਤਰੀ ਨੂੰ ਕਿ ਇਹਨਾਂ ਨੂੰ ਸਤਵੀਰ ਚੰਦ ਨੂੰ 300 किलोमीटर दूर करीम नगर ਤੋਂ ਉੱਥੇ ਟ੍ਰਾਂਸਫਰ ਕਰ ਦਿੱਤਾ ਜਾਵੇ ਔਰ ਦੇਖੋ ਮੈਂ ਕਹਿੰਦਾ ਚਿੱਠੀ ਵਿੱਚ ਬਕਾਇਦਾ ਇਸ ਤਰ੍ਹਾਂ ਲਿਖਿਆ ਹੋਇਆ ਹੈ ਬੋਲ ਜੀ ਸਰਪੰਚ ਦੀ ਚਿੱਠੀ ਉਹਨੇ ਸਾਈਨ ਕੀਤੇ ਆਪਣੇ ਔਰ ਉਹ ਲਿਖ ਰਿਹਾ ਹੈ ਔਰ ਡਾਇਰੈਕਸ਼ਨ ਕਿਨੂੰ ਦੇ ਸਰਪੰਚ ਮੈਂ ਕਹਿੰਦਾ ਪੰਜਾਬੀ ਵਿੱਚ ਕਹਿਣਾ ਪਰ ਸਰਪੰਚ ਦੀ ਕੀ ਔਕਾਤ ਹੈ ਕਿ ਉਹ ਸਿੱਖਿਆ ਮੰਤਰੀ ਨੂੰ ਇੱਕ ਡਾਇਰੈਕਸ਼ਨ ਦੇ ਸਕਦਾ ਉਹ ਸਿੱਖਿਆ ਮੰਤਰੀ ਨੂੰ ਡਾਇਰੈਕਸ਼ਨ ਦੇ ਰਿਹਾ ਹੈ ਕਿ ਡੇਰਾ ਬਾਬਾ ਨਾਨਕ ਚ ਸਤਵੀਰ ਚੰਦ 300 ਕਿਲੋਮੀਟਰ ਦੂਰ ਦੀ ਟ੍ਰਾਂਸਫਰ ਕਰ ਦਿੱਤੀ ਜਾਵੇ ਔਰ 24 ਜਨਵਰੀ ਨੂੰ ਚਿੱਠੀ ਲਿਖਦਾ 3 ਜਨਵਰੀ ਨੂੰ ਟਰੈਕਟਰ ਸਕੂਲ ਐਜੂਕੇਸ਼ਨ ਉਹਨਾਂ ਦੀ ਟਰਾਂਸਫਰ ਕਰ ਦਿੰਦੇ ਨੇ ਐਂਡ ਦੈਨ ਉਸ ਤੋਂ ਬਾਅਦ 4 ਫਰਵਰੀ ਨੂੰ ਉਹਨੂੰ ਐਗਜ਼ੀਕਿਊਟ ਕਰ ਦਿੱਤਾ ਜਾਂਦਾ ਪਟੇਲਾ ਜਿੱਥੇ ਤੁਸੀਂ ਟਰਾਂਸਫਰ ਹੋ ਗਏ ਹੋ ਜੋਇਨ ਨਹੀਂ ਕਰਨ ਦੇਣਾ ਤੁਹਾਨੂੰ ਇੱਥੇ ਜਿਹੜੇ ਜਿੰਨੂੰ ਸੱਟਾਂ ਲੱਗੀਆਂ 20 ਜਨਵਰੀ ਨੂੰ 25 ਜਨਵਰੀ 2025 ਨੂੰ ਉਹਨਾਂ ਦਾ ਸੱਟਾਂ ਲੱਗੀਆਂ ਅਟੈਕ ਹੋਇਆ ਉਹਨਾਂ ਦੀ ਤੁਸੀਂ ਟਰਾਂਸਫਰ ਕਰਦੀ ਕਿਉਂ ਕਿ ਹੋਰ ਦੂਰ ਚੱਲ ਜਾਣਗੇ ਤੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੋਏਗਾ ਫਿਰ ਅਟੈਕ ਕਰਾਵਾਂਗੇ ਇਸ ਮਾਮਲੇ 'ਚ ਜਿੰਨੀ ਤੁਸੀਂ ਗੱਲ ਦੱਸੀ ਹੈ ਕੇਸ ਨਾਲ ਸੰਬੰਧਿਤ ਇਸਦਾ ਮਤਲਬ ਸਰਕਾਰੀ ਮਾਸਟਰ ਨੂੰ ਸਮਾਜ ਸੇਵਾ ਕਰਨੀ ਹੀ ਮਹਿੰ ਦੇਖੋ ਸਮਾਜ ਸੇਵਾ ਕਰਨੀ ਤੇ ਮਹਿੰਗੀ ਪੈਂਦੀ ਜਦੋਂ ਪਪੂਲੈਰਿਟੀ ਵੱਧਦੀ ਹੈ ਇਹਨਾਂ ਦੀ ਘਟਦੀ ਹੈ ਕਿਉਂਕਿ ਮੈਂ ਇੱਕ ਗੱਲ ਕਹਿ ਸਕਦਾ ਆਮ ਆਦਮੀ ਪਾਰਟੀ ਨੂੰ ਮੈਂ ਕੋਈ ਪੋਲਿਟੀਕਲ ਲੀਡਰ ਨਹੀਂ ਐ ਦਾ ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ ਮੈਂ ਹਾਈ ਕੋਰਟ ਦਾ ਇੱਕ ਐਡੋਕੇਟ ਐ ਐਡੋਕੇਟ ਹੋਣ ਦੇ ਨਾ ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਕਿ ਤੁਸੀਂ ਜਿਹੜਿਆ ਕਾਨੂੰਨ ਦੇ ਨਾਲ ਛੇੜਛਾੜ ਨਹੀਂ ਕਰ ਸਕਦੇ ਅਗਰ ਡੀਜੀਪੀ ਸਾਹਿਬ ਨੇ ਕਤਾਈ ਕੀਤੀ ਐ ਸ਼ੀਰ ਗੌਰਵ ਯਾਦਵ ਜੀ ਨੇ ਤੇ ਉਹਨਾਂ ਨੂੰ ਇੱਥੇ ਹਾਈ ਕੋਰਟ ਚ ਬੁਲਾ ਕੇ ਉਹਨਾਂ ਦਾ ਆਨਸਰ ਜੱਜ ਸਾਹਿਬ ਸਾਹਮਣੇ ਜੱਜ ਸਾਹਿਬ ਪੁੱਛਣਗੇ ਉਹਨਾਂ ਨੂੰ ਤੁਸੀਂ ਅਗਰ ਐਫੀ ਡੈਵਿਡ ਫਾਈਲ ਕੀਤਾ ਸੁ ਕਿਵੇਂ ਅਥੋਰਾਈਜ਼ ਕਰਤਾ ਉਹ ਨਦੀ ਨੋਮੀਨੇਸ਼ਨ ਤੇ ਸਾਰਿਆਂ ਨੂੰ ਸਵਾਲ ਪੁੱਛੇ ਜਾਣੇ ਡਾਕਟਰ ਨਾਨਕ ਸਿੰਘ ਨੂੰ ਉੱਥੇ ਬੁਲਾਵਾਂਗੇ ਹਾਈ ਕੋਰਟ ਚ ਔਰ ਮੇਰਾ ਮੇਰਾ ਜਿਹੜਾ ਮੈਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਮੈਂ ਇੱਕ ਐਡਵੋਕੇਟ ਆ ਜਿਹੜੀ ਇੰਟੀਗ੍ਰਿਟੀ ਵਾਸਤੇ ਜਨਾ ਜਾਣਦਾ ਮੈਨੂੰ ਮੈਨੂੰ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ ਨਾ ਮੈਨੂੰ ਇੰਟੀਮੀਡੇਟ ਕੀਤਾ ਜਾ ਸਕਦਾ ਮੈਨੂੰ ਡਰਾਇਆ ਨਹੀਂ ਜਾ ਸਕਦਾ ਹੱਦ ਤੱਕ ਪਹੁੰਚ ਹੋਈ ਹੈ ਬਿਲਕੁਲ ਮੇਰੇ ਥਰੂ ਕਈ ਸੋਰਸਸ ਤੋਂ ਪਹੁੰਚ ਹੋਈਏ ਤੁਸੀਂ ਇਸ ਮੈਟਰ 'ਚ ਨਾ ਬੋਲੋ ਐ ਮੈਟਰ ਨੂੰ ਨਾ ਟੇਕ ਅਪ ਕਰੋ ਤੇ ਮੈਂ ਸਿੱਧੇ ਸਿੱਧੇ ਜਵਾਬ ਦਿੰਦਾ ਇੰਨੀ ਤੁਹਾਡੀ ਜਰਤ ਹੈ ਹਾਈ ਕੋਰਟ ਆ ਜੋ ਇੱਕ ਵਾਰ ਤੁਹਾਨੂੰ ਮੈਂ ਦੱਸ ਦਿੰਦਾ ਮੈਂ ਕਰੂੰਗਾ ਕਿ ਤੇ ਉਹਨਾਂ ਮਾਸਟਰ ਜੀ ਨੂੰ ਵੀ ਅਜਿਹੀ ਡੇਟ ਧਮਕੀਆਂ ਮਿਲ ਰਹੀਆਂ ਬਾਕੀ ਮੈਂ ਇਹ ਕਹਿਣਾ ਚਾਹੂੰਗਾ ਕਿ ਅਗਰ ਇੰਨੇ ਸੱਚੇ ਸੁੱਚੇ ਹੋ ਤੇ ਮੈਟਰ ਨੂੰ ਦੱਸ ਦੇਣਾ ਚਾਹੀ ਨਪਟਾ ਦਿਓ ਆਓ ਅਗਲੀ ਤਰੀਕ ਮਿਲ ਗਈ ਹੈ ਅਗਲੀ ਤਰੀਕ ਮੇਰੀ ਤੀਜੀ ਅੱਜ ਦੋ ਪਟੀਸ਼ਨਾਂ ਮੇਰੀਆਂ ਫਾਈਲ ਹੋਈਆਂ ਸੀ ਇੱਕ ਐਫ ਆਈ ਆਰ ਕੁਐਸ਼ਿੰਗ ਉਹਨੂੰ ਖਤਮ ਕਰਨ ਵਾਰੇ ਤੇ ਇੱਕ ਸੀਬੀਆਈ ਨੂੰ ਮੈਂ ਇਨਵੈਸਟੀਗੇਸ਼ਨ ਦੇ ਰਹਾ ਤੇ ਬੀ ਜੀ ਪੀ ਇਨਵੋਲ ਹੋ ਗਏ ਪੰਜਾਬ ਦਾ ਡੀ ਜੀ ਪੀ ਜਿਹੜਾ ਮੈਟਰ ਜਿਨਵੋਲ ਹੋ ਗਿਆ ਤੋ ਨਿਆਂ ਨਹੀਂ ਮਿਲ ਸਕਦਾ ਤੇ ਸੀਬੀਆਈ ਹੀ ਜਾਂਚ ਕਰੇਗੀ ਔਰ ਉਸ ਡਿਮਾਂਡ ਤੋਂ ਮੈਂ ਟਾਸੂਮਸ ਨਹੀਂ ਹੋਣ ਵਾਲਾ ਕਿਉਂਕਿ ਮੈਨੂੰ ਮਾਸਟਰ ਜੀ ਨੇ ਹਦਾਇਤ ਦਿੱਤੀ ਹੈ ਕਿ ਮੈਨੂੰ ਨਿਆਂ ਚਾਹੀਦਾ ਤੇ ਮੈਂ ਨਿਆਂ ਉਨਾਂ ਨੂੰ ਦੁਆਗੇ ਰੱਖਣਾ ਐਡਵੋਕੇਟ ਅਜੀਬ ਸ਼ਰਮਾ ਜੀ ਜਿਨ੍ਹਾਂ ਨੇ ਇੱਕ ਸਰਕਾਰੀ ਮਾਸਟਰ ਦਾ ਕੇਸ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲਾਇਆ ਹਾਲਾਂਕਿ ਤਰੀਕ ਅੱਗੇ ਵੀ ਪਈ ਹੈ ਔਰ ਇਸ ਮਾਮਲੇ ਦੇ ਵਿੱਚ ਵਿਸਥਾਰ ਨਾਲ ਇਹਨਾਂ ਨੇ ਦੱਸਿਆ ਕਿ ਸਰਕਾਰੀ ਮਾਸਟਰ ਜਿਸ ਨੂੰ ਲੈ ਕੇ ਕਿੰਨੀ ਸਿਆਸਤ ਹੋਈ ਕਿਵੇਂ ਉਹਨਾਂ ਨਾਲ ਹੀ ਕੁੱਟਮਾਰ ਹੋਈ ਬਦਲੀ ਵੀ ਬਹੁਤ ਦੂਰ ਕੀਤੀ ਗਈ ਔਰ ਗੈਰ ਕਾਨੂੰਨੀ ਢੰਗ ਦੇ ਨਾਲ ਕੀ ਕੀ ਹੋਇਆ ਇਹ ਸਾਰੀਆਂ ਗੱਲਾਂ ਦਾ ਇਹਨਾਂ ਨੇ ਦਾਵਾ ਕੀਤਾ ਦੇਖਦੇ ਹਾਂ ਕਿ ਦੂਜਾ ਪੱਖ ਜਦੋਂ ਸਾਹਮਣੇ ਆਵੇਗਾ ਉਸ ਦੇ ਵਿੱਚੋਂ ਕੀ ਕਹਿੰਦੇ ਨੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂ ਕੈਬੀਸੀ ਪੰਜਾਬ ਚੰਡੀਗੜ੍ਹ